ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, SMS Ghotra vlogs। ਅੱਜ ਅਸੀਂ ਦੁਪੱਟਿਆਂ ਵਾਲੇ ਸੂਟ ਲੈ ਕੇ ਆਏ ਹਾਂ ਜੀ। ਪਿਓਰ ਕਾਟਨ, ਪਿਓਰ ਕਾਟਨ ਹੈਗਾ ਜੀ, ਦੁਪੱਟੇ ਵਾਲਾ ਸੂਟ ਹੈਗਾ ਤੇ ਨੈਕ ਤੇ ਪੱਟੀ ਤੇ ਵਰਕ ਹੈਗਾ ਜੀ। ਪਿਓਰ ਕਾਟਨ ਤੇ ਬਹੁਤ ਹੀ ਅਫੋਰਡੇਬਲ ਪ੍ਰਾਈਸ। ਕਲਰ ਤੁਸੀਂ ਵੇਖ ਸਕਦੇ ਹੋ ਜੀ, ਜਿਵੇਂ ਜੀ ਤੁਸੀਂ ਇਹ ਵੇਖ ਸਕਦੇ ਹੋ, ਕਲਰ ਬਹੁਤ ਹੀ ਪਿਆਰੇ ਹੈਗੇ ਨੇ ਜੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰਿੰਟ ਤੇ ਅਲੱਗ-ਅਲੱਗ ਪੱਟੀ ਤੇ ਡਿਜ਼ਾਈਨ ਹੈਗੇ ਨੇ ਜੀ। ਅਸੀਂ ਬਿਲਕੁਲ ਕੋਲ ਕਰਕੇ ਵੀ ਤੁਹਾਨੂੰ ਦਿਖਾ ਦਿੰਨੇ ਹਾਂ ਜੀ। ਪਿਓਰ ਕਾਟਨ ਸਟੱਫ ਹੈਗਾ ਜੀ। ਪ੍ਰਾਈਸ ਬਹੁਤ ਹੀ ਜੈਨੂਅਨ ਹੈਗੇ ਨੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਸੂਟ ਬਹੁਤ ਹੀ ਪਿਆਰੇ ਹੈਗੇ ਨੇ ਜੀ ਤੇ ਪਿਓਰ ਕਾਟਨ ਸਟੱਫ ਹੈਗਾ ਜੀ। ਗਰਮੀਆਂ ਦੇ ਵਿੱਚ ਪਿਓਰ ਕਾਟਨ ਸਟੱਫ, ਬਿਲਕੁਲ ਠੰਡੇ ਸੂਟ ਹੈਗੇ ਨੇ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਕਲਿੱਕ ਕਰੋ ਜੀ। ਇਹਨਾਂ ਦੇ ਨਾਲ ਪ੍ਰਿੰਟਡ ਦੁਪੱਟੇ ਹੈਗੇ ਨੇ। ਜਿਵੇਂ ਜੀ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ, ਸੂਟ ਹੈਗਾ ਜੀ, ਇਹ ਤੁਸੀਂ ਦੇਖ ਸਕਦੇ ਹੋ। ਇਹ ਡਿਜ਼ਾਈਨ ਹੈਗਾ, ਕਲਰ ਬਹੁਤ ਹੀ ਪਿਆਰਾ ਹੈਗਾ ਜੀ। ਇਹ ਇਹਦੇ ਵਿੱਚ ਦੁਪੱਟਾ ਹੈਗਾ ਜੀ, ਦੁਪੱਟਾ ਬਹੁਤ ਹੀ ਪਿਆਰਾ ਹੈਗਾ। ਇਹ ਸ਼ਰਟ ਦਾ ਡਿਜ਼ਾਈਨ ਹੈਗਾ, ਇਹ ਪੱਟੀ ਤੇ, ਨੈਕ ਦੀ ਪੱਟੀ ਤੇ ਡਿਜ਼ਾਈਨ ਹੈਗਾ ਜੀ। ਦੁਪੱਟਾ ਤੇ ਪਲੇਨ ਸਲਵਾਰ ਹੈਗੀ ਹੈ ਜੀ, ਪਲੇਨ ਸਲਵਾਰ ਹੈਗੀ ਜੀ। ਹਾਂਜੀ, ਜਿਵੇਂ ਜੀ ਤੁਸੀਂ ਦੇਖ ਸਕਦੇ ਹੋ, ਪਿੰਕ ਕਲਰ ਹੈਗਾ ਸੂਟ ਦਾ, ਪੱਟੀ ਤੇ ਵਰਕ ਹੈਗਾ, ਨੈਕ ਦੀ ਪੱਟੀ ਤੇ ਮੋਤੀ ਵਰਕ। ਪ੍ਰਿੰਟਡ ਦੁਪੱਟਾ ਹੈਗਾ ਜੀ, ਦੁਪੱਟਾ ਬਹੁਤ ਹੀ ਪਿਆਰਾ ਹੈਗਾ ਜੀ ਤੇ ਵਿਦ ਪ੍ਰਿੰਟਡ ਹੀ ਸਲਵਾਰ ਹੈਗੀ ਹੈ ਜੀ ਇਹਦੀ। ਇਹਦੇ ਨਾਲ ਪ੍ਰਿੰਟਡ ਸਲਵਾਰ ਮਿਲ ਜਾਏਗੀ ਜੀ ਤੁਹਾਨੂੰ। ਕਲਰ ਤੁਸੀਂ ਦੇਖ ਸਕਦੇ ਹੋ ਜੀ। ਪੱਟੀ ਤੇ ਵਰਕ ਡਿਜ਼ਾਈਨ, ਇਹਦਾ ਡਿਜ਼ਾਈਨ ਅਲੱਗ ਹੈਗਾ ਜੀ। ਪ੍ਰਾਈਸ ਸਾਰਿਆਂ ਦੇ ਸੇਮ ਹੀ ਰਹਿਣਗੇ ਜੀ।
ਪ੍ਰਿੰਟਡ ਦੁਪੱਟਾ, ਬਹੁਤ ਹੀ ਪਿਆਰਾ ਆਰਟੀਕਲ ਹੈਗਾ ਜੀ। ਤੇ ਲਾਈਨਿੰਗ ਵਰਕ ਵਾਲੀ ਇਹਦੀ ਸਲਵਾਰ ਹੈਗੀ ਹੈ ਜੀ। ਲਾਈਨਿੰਗ ਵਾਲਾ ਪ੍ਰਿੰਟ ਹੈਗਾ ਜੀ, ਲਾਈਨਾਂ ਵਾਲਾ ਪ੍ਰਿੰਟ। ਕਲਰ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਕਲਰ ਇੱਕ ਸਾਡੇ ਕੋਲ ਇਹ ਹੈਗਾ ਜੀ, ਪਿੰਕ ਕਲਰ। ਪ੍ਰਿੰਟ ਤੁਸੀਂ ਦੇਖ ਲਿੱਤਾ ਹੈਗਾ ਸਲਵਾਰ ਦਾ ਤੇ ਦੁਪੱਟੇ ਦਾ, ਸੇਮ ਹੀ ਇਹਦਾ ਵੀ ਇੱਦਾਂ ਹੀ ਪ੍ਰਿੰਟ ਹੈਗਾ ਜੀ। ਜਿਵੇਂ ਜੀ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਬਹੁਤ ਪਿਆਰਾ ਹੈਗਾ, ਪਿਓਰ ਕਾਟਨ ਸਟੱਫ ਹੈਗਾ ਜੀ। ਇਹ ਨੈਕ ਤੇ ਡਿਜ਼ਾਈਨ ਹੈਗਾ ਜੀ, ਨੈਕ ਦੀ ਪੱਟੀ ਤੇ ਡਿਜ਼ਾਈਨ ਹੈਗਾ ਜੀ। ਇਹ ਦੁਪੱਟਾ ਹੈਗਾ, printed dupatta with printed salwar. Salwar the print ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਆਰਟੀਕਲ ਹੈਗਾ ਜੀ। summercollection ਹੈਗੀ ਹੈ ਜੀ। ਇੱਕ ਇਹ ਹੈਗਾ ਜੀ, ਤੁਸੀਂ ਵੇਖ ਸਕਦੇ ਹੋ, ਪਿਓਰ ਕਾਟਨ, ਨੈਕ ਦੀ ਪੱਟੀ ਤੇ ਅਲੱਗ ਤਰ੍ਹਾਂ ਦਾ ਡਿਜ਼ਾਈਨ ਹੈਗਾ ਜੀ। ਅਸੀਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਹਾਂ ਜੀ ਸੂਟ। ਇਹ ਦੁਪੱਟਾ ਹੈਗਾ ਜੀ। ਇਹਦੇ ਵਿੱਚ ਇਹ ਸਲਵਾਰ ਹੈਗੀ ਜੀ, ਸਲਵਾਰ ਦਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ ਜੀ। ਇਹ ਸਲਵਾਰ। ਜੋ ਵੀ ਆਰਟੀਕਲ ਤੁਸੀਂ ਦੇਖੇ ਨੇ ਜੀ, ਇਹਨਾਂ ਦਾ ਪ੍ਰਾਈਸ ਬਹੁਤ ਹੀ ਜੈਨੂਅਨ ਹੈਗਾ। ਪਿਓਰ ਕਾਟਨ ਸਟੱਫ ਹੈਗਾ ਜੀ, ਦੁਪੱਟੇ ਪ੍ਰਿੰਟਡ ਹੈਗੇ ਨੇ ਤੇ ਪ੍ਰਾਈਸ ਸਿਰਫ ਤੇ ਸਿਰਫ 700 ਰੁਪਏ ਹੈਗਾ ਜੀ। 700 ਰੁਪਏ ਪ੍ਰਾਈਸ ਹੈਗਾ ਜੀ। ਤੇ ਅਸੀਂ ਹੋਰ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਸਾਡੇ ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਵਾਚ ਕਰਿਆ ਕਰੋ ਤਾਂ ਜੋ ਤੁਹਾਨੂੰ ਪੂਰੀ ਦੀ ਪੂਰੀ ਜਾਣਕਾਰੀ ਮਿਲ ਸਕੇ। ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਕਲਿੱਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਧੰਨਵਾਦ ਜੀ ਸਾਰਿਆਂ ਨੂੰ।